ਅੱਜ ਸੈਂਟਰ ਦੇ ਵਿੱਚ ਜਿਹੜੇ ਬੈਠੇ ਨੇ, ਦਸ ਸਾਲ ਹੋ ਗਏ ਉਹਨਾਂ ਨੂੰ, ਦਸ ਸਾਲਾਂ 'ਚ ਵੀ ਉਹ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਵੋਟ ਮੰਗ ਰਹੇ ਨੇ। ਕੰਮ ਨਹੀਂ ਗਿਣਾ ਸਕਦੇ ਦਸ ਸਾਲਾਂ 'ਚ ਇੱਕ ਵੀ ਕਿ ਆਹ ਕੰਮ ਕਰਤਾ, ਕਿਉਂਕਿ ਕੁਝ ਕੀਤਾ ਹੀ ਨਹੀਂ, ਵੇਚਿਆ ਹੀ ਵੇਚਿਆ। ਕਿਸੇ ਨੂੰ ਤੇਲ ਵੇਚਤਾ, ਕਿਸੇ ਨੂੰ ਰੇਲ ਵੇਚਤੀ, ਕਿਸੇ ਨੂੰ ਭੇਲ ਵੇਚਤਾ, ਏਅਰਪੋਰਟ ਵੇਚਤੇ, ਐਲ ਆਈ ਸੀ ਵੇਚਤੀ, ਕੁਛ ਨਹੀਂ ਛੱਡਿਆ, ਸਭ ਵੇਚਿਆ। ਹਜੇ ਵੀ ਆ ਕੇ ਕਹਿ ਦਿੰਦੇ ਨੇ ਕਿ ਇਸ ਧਰਮ ਦੇ ਨਾਂ ਤੇ, ਇਸ ਜਾਤੀ ਦੇ ਨਾਂ ਤੇ ਜਾਂ ਨਫ਼ਰਤ ਫੈਲਾ ਕੇ ਵੋਟਾਂ ਮੰਗਦੇ ਆ। ਵੀਰੋ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਆ ਤੇ ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਜਿਹਨੇ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਇਲੈਕਸ਼ਨਾਂ ਤੋਂ ਡੇਢ ਮਹੀਨਾ ਪਹਿਲਾਂ ਟੀਵੀ ਤੇ ਆ ਕੇ ਕਹਿਤਾ ਸੀ ਕਿ ਦਿੱਲੀ ਦੇ ਲੋਕੋ, ਜੇ ਮੇਰੇ ਪੌਣੇ ਪੰਜ ਸਾਲ ਦੇ ਕੰਮ ਪਸੰਦ ਨੇ ਤਾਂ ਵੋਟ ਪਾਇਓ, ਨਹੀਂ ਵੋਟ ਨਾ ਪਾਇਓ ਜੇ ਪਸੰਦ ਨਹੀਂ ਇਹ ਕੰਮ। ਆਹ ਜੁਰਤ ਚਾਹੀਦੀ ਹੈ ਲੀਡਰ 'ਚ, ਜੇ ਕੁਝ ਕੀਤਾ ਹੋਊਗਾ ਤਾਈਓ ਕਹਿੰਦੇ ਆ, ਨਹੀਂ ਤਾਂ ਇੱਥੇ ਬੜੀਆਂ ਸਰਕਾਰਾਂ ਆਈਆਂ, ਹਰ ਵਾਰੀ ਕਹਿੰਦੇ ਨੇ ਇੱਕ ਮੌਕਾ ਹੋਰ ਦਿਓ ਜੀ। ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ, ਉਹ ਮੌਕੇ ਮੰਗਦੇ ਨਹੀਂ ਥੱਕੇ। ਉਹ ਕਰਨਾ ਹੋਵੇ ਤਾਂ ਇੱਕ ਟਰਮ ਦੇ ਵਿੱਚ ਹੀ ਹੋ ਸਕਦਾ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।